ਇਹਨਾਂ ਨੇ ਜਿਹੜੀਆਂ ਜਲੰਧਰ ਤੋਂ ਵੋਟਾਂ ਪੈਂਦੀਆਂ ਆ, ਜਿਹੜੀਆਂ ਬਣੀਆਂ ਆ, ਉਹਨਾਂ ਨੂੰ ਅਲਾਉ ਕਰ ਦਿੱਤਾ ਵੀ ਇਹ ਪੈਣਗੀਆਂ। ਜਿਹੜੇ ਬਾਕੀ ਡਿਸਟ੍ਰਿਕਟ ਆ ਸਾਰੇ ਪੰਜਾਬ ਦੇ, ਗੁਰਦਾਸਪੁਰ, ਪਟਿਆਲਾ, ਅੰਮ੍ਰਿਤਸਰ, ਨਵਾਂ ਸ਼ਹਿਰ, ਮੋਗਾ, ਉਹਨਾਂ ਦੀਆਂ ਸਾਰੀਆਂ ਵੋਟਾਂ ਇਹਨਾਂ ਨੇ ਰੋਕ ਦਿੱਤੀਆਂ ਜੀ।
ਕੁਛ ਵੀ ਨਹੀਂ, ਉਹ ਮਤਲਬ ਕਿ ਅਸੀਂ ਗਏ, ਕਹਿੰਦੇ ਜੀ ਵੈ ਕਿਆ ਕਾਰਡ ਹੀ ਨਹੀਂ ਵੈਲਿਡ ਹੈਗੇ।
ਚਲੋ ਜੀ ਸਾਰੇ ਬਾਹਰ, ਆਰਡਰ ਹੋ ਗਿਆ ਡਿਊਟੀ ਮਿਨਿਸਟਰ, ਨਹੀਂ ਤਾਂ ਐਕਸ਼ਨ ਹੋਊਗਾ।
ਰੀਨਿਊ ਅਸੀਂ ਆਏ ਪਰ ਜਿਸ ਦਿਨ ਤੇ ਕਹਿੰਦੇ ਜੀ ਹੁਣ ਇਲੈਕਸ਼ਨ ਤੋਂ ਬਾਅਦ ਹੋਏਗਾ, ਜਾਂ ਤਾਂ ਸਾਨੂੰ ਕਹਿੰਦੇ ਨਾ ਤੁਸੀਂ ਇਲੈਕਸ਼ਨ ਵੋਟ ਨਹੀਂ ਪਾ ਸਕਦੇ ਇਹਦੇ ਨਾਲ।
ਇਹ ਸਾਰਾ ਮੈਨੀਪੂਲੇਸ਼ਨ ਜਿਹੜੀ ਆ ਉਹਦੇ ਲਈ ਹੋਈ ਆ। ਪਹਿਲਾਂ ਤਾਂ ਇਹਨਾਂ ਨੇ ਸਾਰੀਆਂ ਵੋਟਾਂ ਕੈਂਸਲ ਕਰਤੀਆਂ, ਫਿਰ ਇਹਨਾਂ ਨੇ ਰਿਨਿਊਲ ਡੇਟ ਤਿੰਨ ਤਰੀਕ ਤੇ ਦਿੱਤੀ, ਉਹ ਵੀ ਚੇਂਜ ਕਰਕੇ ਪੰਦਰਾਂ ਕਰ ਦਿੱਤੀ।
ਕਿ ਮੇਨ ਜਿਹੜਾ ਕਾਰਨ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਕੰਮ ਤਾਂ ਕੋਈ ਉਹੋ ਜਿਹਾ ਹੁੰਦਾ ਨਹੀਂ ਐਨ ਆਰ ਆਈ ਵਾਸਤੇ, ਸਟੰਟ ਆ ਬਸ ਇੱਕ ਤਰ੍ਹਾਂ।
ਉਹਨਾਂ ਨੂੰ ਵੋਟ ਨਹੀਂ ਪਾਉਣ ਦਿੱਤੀ। ਆਹ ਕਾਰਡ ਦੇਖੋ, ਆਹ ਕਾਰਡ ਜਿਹੜਾ ਵੈਲਿਡ ਆ, ਆਹ ਹੁਣ ਤਾਜ਼ਾ ਕਾਰਡ ਕਾਰਡ ਬਣਿਆ, ਇਹ ਸਿਲੈਕਟਿਵ VOTING ਕਰਾ ਰਹੇ ਆ।
ਕੁਛ ਵੀ ਨਹੀਂ, ਉਹ ਮਤਲਬ ਕਿ ਅਸੀਂ ਗਏ, ਕਹਿੰਦੇ ਜੀ ਵੈ ਕਿਆ ਕਾਰਡ ਹੀ ਨਹੀਂ ਵੈਲਿਡ ਹੈਗੇ। ਹੁਣ ਇਹ ਨਹੀਂ ਪਤਾ ਹੈਗਾ ਕਿ ਇਹ ਕਿਉਂ ਨਹੀਂ ਵੈਲਿਡ ਹੈਗੇ।
ਇਹ ਤੁਸੀਂ ਰੀਨਿਊ ਨਹੀਂ ਕਰਾਇਆ ਸੀਗਾ?
ਰੀਨਿਊ ਅਸੀਂ ਆਏ ਪਰ ਜਿਸ ਦਿਨ ਤੇ ਕਹਿੰਦੇ ਜੀ ਹੁਣ ਇਲੈਕਸ਼ਨ ਤੋਂ ਬਾਅਦ ਹੋਏਗਾ, ਜਾਂ ਤਾਂ ਸਾਨੂੰ ਕਹਿੰਦੇ ਨਾ ਤੁਸੀਂ ਇਲੈਕਸ਼ਨ ਵੋਟ ਨਹੀਂ ਪਾ ਸਕਦੇ ਇਹਦੇ ਨਾਲ, ਫਿਰ ਤਾਂ ਅਸੀਂ ਕਹਿੰਦੇ ਕਿ ਹਾਂ ਵੀ ਠੀਕ ਹੈ ਵੀ ਸਾਡਾ ਕਰੋ ਚਾਹੇ ਜਿੱਦਾਂ ਵੀ ਹੈ। ਅਸੀਂ ਤੇ ਆਏ ਸੀਗੇ ਉਹ ਮੈਡਮ, ਮਤਲਬ ਕਿ ਪਿਛਲੇ ਦਿਨਾਂ 'ਚ ਅਸੀਂ ਆਏ ਇੱਥੇ ਆਫਿਸ 'ਚ ਬਕਾਇਦਾ, ਮੈਂ ਸਗੋਂ ਇੱਕ ਕੰਪਲੇਂਟ ਵੀ ਦੇਣੇ ਸੀਗੇ ਤੇ ਉਹ ਕੰਪਲੇਂਟ ਵੀ ਮਤਲਬ ਕਿ ਦਿੱਤੀ ਹੈ ਤੇ ਉਹਦੇ ਦਰਮਿਆਨ ਇਹ ਚੀਜ਼ ਹੋ ਗਈ।
ਜਿਹੜੀ ਐਨ ਆਰ ਆਈ,
ਕੀ ਤੁਸੀਂ ਪਹਿਲਾਂ ਵੀ ਗੱਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਵੋਟ ਕਾਸਟ ਕਰਨ ਤੋਂ ਪਹਿਲਾਂ, ਕਿਉਂਕਿ ਪ੍ਰੋਸੈਸ ਪਤਾ ਕੀਤਾ ਹੋਣਾ ਹੈ?
ਨਹੀਂ ਭਾਜੀ, ਪ੍ਰੋਸੈਸ ਕੀ, ਅੱਗੇ ਮੈਂ ਲਾਸਟ ਟਾਈਮ ਵੋਟ ਪਾ ਕੇ ਗਿਆ, ਬੜਾ ਈਜ਼ੀ, ਮਤਲਬ ਕਿ ਕੋਈ ਦਿੱਕਤ ਨਹੀਂ ਹੋਈ। ਇਹ ਦਿਖਾਇਆ ਸੀਗਾ, ਕਾਰਡ ਦਿਖਾਇਆ ਸੀਗਾ ਉਦੋਂ ਤੇ, ਬਲਕਿ ਪਾਸਪੋਰਟ ਵੀ ਨਹੀਂ ਦੇਣਾ ਦੇਖਿਆ।
ਜੇ ਗੱਲ ਕਰੀਏ N R I Sabha ਦੇ ਤੇਈ ਹਜ਼ਾਰ ਛੇ ਸੌ ਵੋਟਰ ਨੇ, ਕਾਸਟ ਸਿਰਫ ਤਿੰਨ ਸਾਢੇ ਤਿੰਨ ਸੌ ਪਿਛਲੀ ਵਾਰੀ ਵੀ ਹੋਏ ਸੀ।
ਹਾਂਜੀ,
ਇੰਨੀ ਵੋਟ ਘੱਟ ਹੋਣ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਇੱਕ ਤਾਂ ਐਕਚੁਅਲੀ ਜਿਹੜਾ ਹੈਗਾ ਕਿ ਮੇਨ ਜਿਹੜਾ ਕਾਰਨ ਅਸੀਂ ਕਹਿ ਸਕਦੇ ਕਿ ਇੱਥੇ ਕੰਮ ਤਾਂ ਕੋਈ ਉਹੋ ਜਿਹਾ ਹੁੰਦਾ ਨਹੀਂ ਐਨ ਆਰ ਆਈ ਵਾਸਤੇ, ਸਟੰਟ ਆ ਬਸ ਇੱਕ ਤਰ੍ਹਾਂ ਦਾ ਇਹ, ਇਹਨੂੰ ਕਹਿ ਸਕਦੇ ਕਿ ਆਪਣਾ ਮਤਲਬ ਕਿ ਇਹਨਾਂ ਨੇ ਬਣਾਉਣਾ ਬਸ ਬਣਾ ਦੇਣਗੇ ਇਹਦਾ, ਹੋਰ ਤਾਂ ਕੋਈ ਕਾਰਨ ਨਹੀਂ ਹੈਗਾ ਇਹਦਾ। ਕਿ VOTING ਜਿਹੜੀ ਹੁੰਦੀ ਹੈ, ਪਹਿਲੀ ਗੱਲ ਤਾਂ ਪਤਾ ਹੀ ਨਹੀਂ ਲੱਗਦਾ, ਆਮ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ।
ਕਦੀ ਵਿਜ਼ਿਟ ਕੀਤੇ ਨੇ ਪਿਛਲੇ ਸਾਲਾਂ 'ਚ?
ਐਨ ਆਰ ਆਈ ਬਹੁਤ ਆਏ ਹੋਣਗੇ ਇੱਥੇ, ਕੋਈ ਇਹ ਨਹੀਂ ਹੈਗਾ ਕਿ ਤੇਈ ਹਜ਼ਾਰ ਜੇ ਬੰਦਾ ਤੇ ਉਹਦੇ ਵਿੱਚੋਂ ਸੱਤ ਅੱਠ ਹਜ਼ਾਰ ਬੰਦਾ, ਪੰਜ ਸੱਤ ਹਜ਼ਾਰ, ਪਰ ਕਿਸੇ ਨੂੰ ਪਤਾ ਹੀ ਨਹੀਂ ਕਿ ਅੱਜ VOTING ਵੀ ਹੈਗੀ ਹੈ।
ਜਿਹੜੀਆਂ ਚੋਣਾਂ ਤਾਂ ਅਸੀਂ ਬੜੇ ਖੁਸ਼ ਸੀਗੇ ਵੀ ਬੜੇ ਅਰਸੇ ਤੋਂ ਬਾਅਦ ਇਹ ਚੋਣਾਂ ਆਈਆਂ ਔਰ ਅਸੀਂ ਬੜੇ, ਸਾਨੂੰ ਸਾਰਿਆਂ ਨੂੰ ਬਹੁਤ ਉਤਸ਼ਾਹ ਸੀਗਾ VOTING ਕਰਨ ਦਾ। ਪਰ ਸਾਨੂੰ ਇਹ ਨਹੀਂ ਸੀ ਪਤਾ ਸਾਨੂੰ ਇਹ ਨਹੀਂ ਸੀ ਪਤਾ ਭਈ ਸਰਕਾਰ ਦੀ ਮਿਲੀ ਭੁਗਤ ਕਰਕੇ ਸਾਰੇ ਹੀ ਇਲੈਕਸ਼ਨ ਦਾ ਚਾਰਮ ਹੀ ਖਤਮ ਕਰ ਦਿੱਤਾ ਜਾਊਗਾ।
ਇੱਕ ਪਪਟ ਪ੍ਰੈਜ਼ੀਡੈਂਟ ਚੁਣਿਆ ਗਿਆ, ਉਹਨਾਂ ਨੇ ਚੁਣ ਕੇ ਆਪਣਾ ਥੋਪ ਉਹ ਥੋਪਣਾ ਜਿਹੜਾ ਉਹਨਾਂ ਨੇ ਬਣਾ ਕੇ, ਇਹ ਸਾਰਾ ਮੈਨੀਪੂਲੇਸ਼ਨ ਜਿਹੜੀ ਆ ਉਹਦੇ ਲਈ ਹੋਈ ਆ। ਪਹਿਲਾਂ ਤਾਂ ਇਹਨਾਂ ਨੇ ਸਾਰੀਆਂ ਵੋਟਾਂ ਕੈਂਸਲ ਕਰਤੀਆਂ, ਫਿਰ ਇਹਨਾਂ ਨੇ ਰਿਨਿਊਲ ਡੇਟ ਤਿੰਨ ਤਰੀਕ ਤਾਈਂ ਦਿੱਤੀ, ਉਹ ਵੀ ਚੇਂਜ ਕਰਕੇ ਪੰਦਰਾਂ ਕਰ ਦਿੱਤੀ। ਸਾਰੇ ਬਾਇਲਾਅ ਜਿਹੜੇ ਆ ਉਹ ਪਾਸ ਨਹੀਂ ਹੋਏ।
ਅਸੀਂ ਜਾਈਏ ਫਿਰ ਹੁਣ, ਕੁਛ ਨਹੀਂ ਹੈਗਾ ਮਸਲੇ ਦਾ ਹੱਲ ਸਾਡੇ ਦਾ।
ਹਾਂਜੀ,
ਇੱਕ ਮਿੰਟ ਗੱਲ, ਇੱਕ ਮਿੰਟ ਦੋ, ਇੱਕ ਮਿੰਟ
ਕਰ ਅੱਛਾ, ਹੁਣ
ਜੀ।
ਜਿਹੜਾ ਫਿਰ ਇਹਨਾਂ ਨੇ ਮੈਨੀਪੂਲੇਸ਼ਨ ਕੀਤੀ, ਉਹਦੇ ਨਾਲ ਤਿੰਨ ਤਰੀਕ ਵਾਲੀ ਜਿਹੜੀ ਡੇਟ ਸੀ ਉਹ ਪੰਦਰਾਂ 'ਚ ਕਰ ਦਿੱਤੀ। ਅਸੀਂ ਫਿਰ ਵੀ ਕੁਛ ਨਹੀਂ ਇਹਨਾਂ ਨੂੰ ਬੋਲਿਆ। ਔਰ ਉਸ ਤੋਂ ਬਾਅਦ ਇਹਨਾਂ ਨੇ ਜਿਹੜੀਆਂ ਜਲੰਧਰ ਤੋਂ ਵੋਟਾਂ ਪੈਂਦੀਆਂ ਆ, ਜਿਹੜੀਆਂ ਬਣੀਆਂ ਆ, ਉਹਨਾਂ ਨੂੰ ਅਲਾਓ ਕਰ ਦਿੱਤਾ ਵੀ ਇਹ ਪੈਣਗੀਆਂ। ਜਿਹੜੇ ਬਾਕੀ ਡਿਸਟ੍ਰਿਕਟ ਆ ਸਾਰੇ ਪੰਜਾਬ ਦੇ, ਗੁਰਦਾਸਪੁਰ, ਪਟਿਆਲਾ, ਅੰਮ੍ਰਿਤਸਰ, ਨਵਾਂ ਸ਼ਹਿਰ, ਮੋਗਾ, ਉਹਨਾਂ ਦੀਆਂ ਸਾਰੀਆਂ ਵੋਟਾਂ ਇਹਨਾਂ ਨੇ ਰੋਕ ਦਿੱਤੀਆਂ ਗਈਆਂ। ਇਹ ਕਹਿੰਦੇ ਵੀ ਉੱਥੇ ਦੇ ਪ੍ਰਧਾਨ ਆਥੋਰਾਈਜ਼ ਨਹੀਂ ਹੈਗੇ ਕਾਰਡ ਇਸ਼ੂ ਕਰਨ ਦੇ। ਇਹ ਜ਼ਰੂਰ ਆ, ਜਦੋਂ ਮੈਂ ਤੇਰਾਂ ਦੇ ਵਿੱਚ ਪ੍ਰਧਾਨ ਬਣਿਆ ਉਦੋਂ ਉਹ ਲੈਟਰ ਨਿਕਲੀ ਸੀ ਬਾਰਾਂ ਦੇ ਵਿੱਚ, ਪਰ ਡਿਸਟ੍ਰਿਕਟਸ ਦੇ ਵਿੱਚ ਇਲੈਕਸ਼ਨ ਨਾ ਹੋਣ ਕਰਕੇ ਉਹੀ ਪ੍ਰਧਾਨ ਕੰਟੀਨਿਊ ਕਰਦੇ ਰਹੇ, ਅੱਜ ਤੱਕ ਕੰਟੀਨਿਊ ਕਰ ਰਹੇ ਆ ਔਰ they are authorised to sign the cheques, ਸਾਰਾ ਫੰਡਸ ਉਹ ਯੂਜ਼ ਕਰ ਰਹੇ ਆ। ਪਰ ਜੇ ਉਹ ਫੰਡਸ ਯੂਜ਼ ਕਰ ਰਹੇ ਆ ਤੇ ਉਹ ਵੋਟ ਜਿਹੜੇ ਵੋਟ ਨਵੇਂ ਨਵੇਂ ਵੋਟਰ ਬਣਦੇ ਆ ਉਹਨਾਂ ਨੂੰ ਕਿਉਂ ਨਹੀਂ ਇਨਰੋਲ ਕਰ ਸਕਦੇ?
ਨਵੇਂ
ਇਹ ਇਹਨਾਂ ਨੇ ਰੂਲ ਬਣਾ ਕੇ ਦੁਬਾਰਾ ਥੋਪ ਦਿੱਤਾ ਗਿਆ।
ਗਿੱਲ ਸਾਹਿਬ, ਜ਼ਿਆਦਾਤਰ ਦੇਖਣ 'ਚ ਕੀ ਆਂਦਾ ਕਿ ਜਿਹਨੇ ਪਿਛਲੇ ਵੀ ਗੱਲ ਕਰੀਏ, ਕਿਰਪਾਲ ਸਿੰਘ ਸੋਤਾ ਬਣੇ ਸੀਗੇ, ਉਹ ਇੱਥੇ ਪਹੁੰਚੇ ਹੀ ਨਹੀਂ, ਉਹਨਾਂ ਨੇ ਕੋਈ ਕੰਮ ਹੀ ਨਹੀਂ ਕੀਤਾ, ਉੱਥੇ ਹੀ ਰਹੇ ਸੀ।
ਸੇਮ ਚੀਜ਼ ਇਹ ਆ ਜੀ, ਦਿਸ ਲੇਡੀ ਸਾਨੂੰ ਨਹੀਂ ਪਤਾ ਕੌਣ ਆ, ਦੋ ਮਹੀਨੇ ਤੋਂ ਪਹਿਲਾਂ ਇਹ ਮੈਂਬਰ ਬਣੀ ਹੈ ਇੱਥੇ, ਸਾਨੂੰ ਇਹਦੀ ਕੋਈ ਬੈਕਗ੍ਰਾਉਂਡ ਦਾ ਨਹੀਂ ਪਤਾ, ਇਹ ਕਿ ਕਿਹਦੇ ਨਾਲ ਅਟੈਚਡ ਹੈਗੀ ਆ, ਕਿਸੇ ਐਨ ਆਰ ਆਈ ਨਾਲ ਹੈਗੀ ਹੈ ਨਹੀਂ। ਤੁਸੀਂ ਦੇਖੋ, ਦੋ ਮਹੀਨੇ ਦੇ ਵਿੱਚ ਲੇਡੀ ਪੰਜਾਬ ਦੀ ਇਲੈਕਸ਼ਨ ਲੜਨ ਆਉਂਦੀ ਆ, ਮਕਸਦ ਕੱਢ ਸਕਦੇ ਆ ਜਿਹਨੂੰ ਕੋਈ ਐਨ ਆਰ ਆਈ ਨਹੀਂ ਜਾਣਦਾ, ਔਰ ਉਹਨੇ ਸਾਰੀਆਂ ਵੋਟਾਂ ਜਿਹੜੀਆਂ ਸੀਗੀਆਂ ਉਹ ਖਰੀਦ ਕੇ ਲੈ ਕੇ ਆਏ ਔਰ ਇਹਨਾਂ ਨੇ ਉਹਨੂੰ ਆਥੋਰਾਈਜ਼ ਕੀਤਾ ਵੀ ਆਹ ਆਹ ਲਿਸਟ ਦਿੱਤੀ ਵੀ ਆਹ ਬੰਦੇ ਆਥੋਰਾਈਜ਼ ਹੈਗੇ ਆ, ਤੁਸੀਂ ਇਹਨਾਂ ਕੋਲ ਜਾਓ। ਇਹਨਾਂ ਨੇ ਉਹਨਾਂ ਵੋਟਾਂ ਨੂੰ ਪੈਸੇ ਦਿੱਤੇ, ਪੈਸੇ ਦੇ ਕੇ ਇੱਥੇ ਇਹਨਾਂ ਨੇ ਉਹ ਵੋਟਾਂ ਪਵਾਤੀਆਂ।
ਗਿੱਲ ਸਾਹਿਬ, ਐਨ ਆਰ ਆਈ ਦੇ ਜਿਹੜੇ ਮੈਂਬਰ ਨੇ, ਤੇਈ ਹਜ਼ਾਰ ਛੇ ਸੌ ਮੈਂਬਰ ਨੇ, VOTING ਜਿਹੜੀ ਪਿਛਲੇ ਵਾਰੀ ਹੋਈ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਹੋਈ, ਇਹ ਇੰਨਾ ਘੱਟ ਰੁਝਾਨ ਕੀ ਕੀ ਕਾਰਨ ਸਮਝਦੇ ਹੋ?
ਇਹਨਾਂ ਨੇ ਉਹੀ ਕਾਰਨ ਆ ਜੀ ਵੀ ਇਹਨਾਂ ਨੇ ਬਾਕੀ ਪੰਜਾਬ 'ਚੋਂ ਵੋਟਾਂ ਬੰਦ ਕਰ ਦਿੱਤੀਆਂ। ਉਹ ਤਾਂ ਵੋਟਾਂ ਹੁਣ ਲੋਕੀ ਸਾਰਾ ਦਿਨ ਖੜੇ ਥੋੜ੍ਹੀ ਰਹਿਣਗੇ ਇੱਥੇ, ਉਹਨਾਂ ਨੇ ਵੋਟ ਨਹੀਂ ਪਾਉਣ ਦਿੱਤੀ।
ਸਾਨੂੰ ਨਹੀਂ ਪਾਉਣ ਦਿੱਤੀ,
ਆਹ ਕਾਰਡ ਦੇਖੋ, ਆਹ ਕਾਰਡ ਜਿਹੜਾ ਵੈਲਿਡ ਆ, ਆਹ ਹੁਣ ਤਾਜ਼ਾ ਕਾਰਡ ਕਾਰਡ ਬਣਿਆ, ਇਹ ਸਿਲੈਕਟਿਵ VOTING ਕਰਾ ਰਹੇ ਆ।
ਆਪਣੇ ਬੰਦਿਆਂ ਦੀ VOTING ਕਰਾ ਰਹੇ ਆ। ਮੈਂ ਹੁਣ ਆਬਜੈਕਸ਼ਨ ਕਰਕੇ ਆਇਆ, ਜਿਹੜੇ ਜਿਹੜੇ ਕਾਰਡ ਇਹ ਚੱਲਣ ਨਹੀਂ ਦਿੰਦੇ, ਉਹਨਾਂ ਕਾਰਡਾਂ ਦੇ ਉੱਤੇ ਵੀ ਵੋਟਾਂ ਪੈ ਰਹੀਆਂ।
ਪੁਰਾਣੇ ਕਾਰਡਾਂ ਵਾਲੇ ਪੁਰਾਣੇ ਕਾਰਡਾਂ ਵਾਲੇ ਪਾਈ ਜਾਂਦੇ ਆ, ਵੋਟਾਂ ਪੈਂਦੀਆਂ ਪੈ ਰਹੀਆਂ ਉੱਤੇ।
ਬਟ ਉਹ ਫਿਰ ਕੀ ਕਿਵੇਂ ਪੈ ਰਹੀਆਂ ਜਿਹੜੇ ਇਹਨਾਂ ਦੇ
ਉਹ ਜਿਹੜਾ ਇਹ ਉਹ ਵੋਟ ਪੈ ਰਹੀ ਆ ਜੇ ਜਿਹੜੀ ਵੋਟ ਨੂੰ ਉਹ ਲੇਡੀ ਜਾਣਦੀ ਆ, ਉਹ ਉਸ ਹੀ ਕਾਰਡ ਦੇ ਉੱਤੇ ਵੀ ਵੋਟਾਂ ਪਵਾ ਰਹੀ ਆ।
ਉਹ ਲੇਡੀ ਕੌਣ ਆ ਸਰ?
ਉਹ ਲੇਡੀ ਜਿਹੜੀ ਕੈਂਡੀਡੇਟ ਹੈ ਜੀ।
ਕੈਂਡੀਡੇਟ?
ਹਾਂ, ਉਹ ਸਾਡੀ ਉਹ ਮੈਂ ਆਬਜੈਕਸ਼ਨ ਕਰਕੇ ਆਇਆ ਆਰ ਓ ਸਾਹਿਬ ਕੋ ਵੀ ਜੇ ਇਸ ਹੀ ਕਾਰਡ ਦੇ ਉੱਤੇ ਇਹਨਾਂ ਦੀ ਵੋਟ ਪੈ ਸਕਦੀ ਆ ਤੇ ਸਾਡੇ ਬਾਕੀ ਜਿਹੜੇ ਵੋਟਰ ਹੈਗੇ ਆ, ਉਹਨਾਂ ਦੀ ਵੋਟ ਕਿਉਂ ਨਹੀਂ ਪੈ ਸਕਦੀ?
ਕੈਂਡੀਡੇਟ ਕੌਣ ਨੇ?
ਅੱਛਾ, ਇੱਕ ਚੀਜ਼ ਹੋਰ ਵੀ ਅਸੀਂ ਕੈਂਡੀਡੇਟ ਇੱਕ ਕਰ ਰਹੇ ਸੀ ਗੱਲ ਕਿਸੇ ਵੋਟਰ ਨਾਲ, ਉਹ ਕਹਿ ਰਹੇ ਪਾਸਪੋਰਟ ਨਹੀਂ, ਪਾਸਪੋਰਟ ਹੋਣਾ ਜ਼ਰੂਰੀ ਹੈ ਦਿਖਾਣਾ।
ਬਿਲਕੁਲ ਜੀ, ਤੁਸੀਂ ਪਹਿਲਾਂ ਤੋਂ ਜਾਣਦੇ ਆ, ਤੁਸੀਂ ਇਲੈਕਸ਼ਨ ਹਰ ਇਲੈਕਸ਼ਨ ਕਵਰ ਕਰਦੇ ਆ। ਵੋਟਰ ਕਾਰਡ ਹੋਣਾ ਜ਼ਰੂਰੀ ਆ, ਪਾਸਪੋਰਟ ਹੋਣਾ ਜ਼ਰੂਰੀ ਆ। ਹੁਣ ਇਹ ਕਹਿੰਦੇ ਡਿਜੀਟਲ ਵੀ ਤੁਸੀਂ ਕਰ ਸਕਦੇ ਆ, ਇਹ ਦੱਸੋ ਕਿੱਥੇ ਲਿਖਿਆ ਹੈ?
ਓਵਰਆਲ ਤੁਸੀਂ ਦੇਖੋ, ਐਨ ਆਰ ਆਈ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਐਨ ਆਰ ਆਈਜ਼ ਨੂੰ ਇਸ ਦੇ।
ਐਨ ਆਰ ਆਈ ਦਾ ਫਾਇਦਾ ਕਦੀ ਹੋਣਾ ਹੀ ਨਹੀਂ। ਜਿਹੜਾ ਪਪਟ ਪ੍ਰੈਜ਼ੀਡੈਂਟ ਹੋਊਗਾ, ਉਹ ਕਦੀ ਵੀ ਐਨ ਆਰ ਆਈ the problem ਲੈ ਕੇ ਸਰਕਾਰ ਕੋਲ ਨਹੀਂ ਜਾਊਗਾ। ਸਰਕਾਰ ਇੱਥੇ ਉਹ ਬੰਦਾ ਬਹਾਲਣਾ ਚਾਹੁੰਦੀ ਆ ਵੀ ਐਨ ਆਰ ਆਈ ਦੀਆਂ ਪ੍ਰੋਬਲਮ ਸਾਡੇ ਕੋਲ ਆਉਣ ਹੀ ਨਾ। ਉਹ ਇਸੇ ਕਰਕੇ ਆਪਣੇ ਜਿਹੜੇ ਕੈਂਡੀਡੇਟ ਸਿਲੈਕਟ ਕਰਕੇ ਇੱਥੇ ਬਣਾਉਂਦੇ ਆ ਵੀ ਇੱਥੇ ਕੰਮ ਕਰਨ ਵਾਲਾ ਬੰਦਾ ਹੀ ਨਾ ਕੋਈ ਵੀ ਆਵੇ।
ਕਿੰਨੇ ਟਾਈਮ ਤੋਂ ਆ ਰਹੀ ਹੈ ਸਰ ਪ੍ਰੋਬਲਮ ਇਹ ਵਾਲੀ ਜਿਹੜੀ ਇੱਥੇ ਬਿਲਕੁਲ ਵੀ?
ਇਹ ਪ੍ਰੋਬਲਮ ਮੈਂ ਤੇਰਾਂ ਤੋਂ ਪੰਦਰਾਂ ਤੱਕ, ਪੰਦਰਾਂ ਤੋਂ ਲੈ ਕੇ ਵੀਹ ਤਾਈਂ ਇਲੈਕਸ਼ਨ ਨਹੀਂ ਹੋਈ।
ਹੂੰ ਹੂੰ
ਵੀਹ ਦੇ ਵਿੱਚ ਤੁਸੀਂ ਸਭ ਜਾਣਦੇ ਆ, ਤੁਸੀਂ ਸਭ ਨੇ ਇਲੈਕਸ਼ਨ ਦੇਖੀ, ਇਲੈਕਸ਼ਨ ਕਿੱਦਾਂ ਹੋਈ ਸੀ ਪਿਛਲੀ ਵਾਰੀ। ਸੇਮ ਪ੍ਰੋਸੀਜਰ ਬਦਲ ਦਿੱਤੇ ਗਏ, ਵੋਟਰ ਨੂੰ ਵੋਟ ਪਾਉਣ ਤੋਂ ਰੋਕਿਆ, ਰੋਕ ਦਿੱਤਾ।
ਹੂੰ ਹੂੰ
ਇਹ ਸਾਰੇ ਅਡਾਪਸ਼ਨ ਜਿਹੜੀ ਆ, ਇਹ ਮਿਲੀ ਭੁਗਤਣਾ ਸਰਕਾਰ ਕਰਾਉਂਦੀ ਹੈ।
ਦੇਖੋ ਜੀ, ਮੈਂ ਹੁਣੇ ਆਣ ਕੇ ਕਾਰਡ ਬਣਾਇਆ, ਪੰਜ ਸੌ ਰੁਪਇਆ ਉਹਨਾਂ ਨੂੰ ਦਿੱਤਾ, ਫੀ ਵੀ ਦਿੱਤੀ ਆ ਰੀਨਿਊ ਕਰਾਉਣ ਵਾਸਤੇ, ਲੇਕਿਨ ਮੈਨੂੰ ਵੋਟ ਨਹੀਂ ਪਾਉਣ ਦਿੱਤੀ।
ਓਕੇ,
ਕਹਿੰਦੇ ਕਹਿੰਦੇ ਤੁਸੀਂ ਤੁਹਾਡੀ ਵੈਲਿਡ ਨਹੀਂ ਵੋਟ, ਕਿਉਂਕਿ ਪੰਦਰਾਂ ਤੋਂ ਬਾਅਦ ਜਿਹੜੀ ਵੋਟ ਹੋਏ ਆ, ਰੀਨਿਊ ਹੋਏ ਆ, ਉਹ ਵੋਟ ਨਹੀਂ ਪਾ ਸਕਦਾ। ਮੈਂ ਕਿਹਾ ਕਿਉਂ ਨਹੀਂ ਪਾ ਸਕਦਾ? ਕਹਿੰਦੇ ਨਹੀਂ, ਉਹ ਅਸੀਂ ਇਹ ਲਾਅ ਬਣਾ ਦਿੱਤਾ ਜੀ, ਪੰਦਰਾਂ ਤੋਂ ਬਾਅਦ ਨਹੀਂ ਜਦ ਰੀਨਿਊ ਹੋਇਆ ਉਹ ਨਹੀਂ ਪਾ ਸਕਦਾ।
ਤੁਹਾਡਾ ਨਾਮ ਦੱਸ- ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਕੇਵਲ ਸਿੰਘ ਚੌਹਾਨ, ਮੈਂ ਮਹਿਤਪੁਰ ਤੋਂ,
ਤੇ ਤੁਸੀਂ ਸਪੈਸ਼ਲ ਵੋਟ ਲਈ ਆਏ ਸੀ ਜਾਂ ਵੈਸੇ ਆਏ ਹੋ?
ਮੈਂ ਸਪੈਸ਼ਲੀ ਵੋਟ ਲਈ ਆਇਆ ਸੀ।
ਠੀਕ ਹੈ।
Thank
ਦੇਖੋ,
ਹੁਣ ਹੁਣ ਤੁਹਾਡਾ ਅਗਲਾ ਕੋਈ ਕਾਰਵਾਈ ਲਈ ਤੁਸੀਂ ਜਾਓਗੇ ਕਿਸੇ ਦੇ ਕੋਲ ਜਾਂ ਕਿਸੇ ਨਾਲ ਗੱਲਬਾਤ?
ਹਾਂ, ਕਰਾਂਗੇ ਕਰਾਂਗੇ,
ਸਾਰੇ ਵੋਟਰ ਇਕੱਠੇ ਹੋ ਕੇ ਕਿਸੇ ਕੰਸਰਨ ਕਰਨ ਦੀ ਕੋਸ਼ਿਸ਼ ਕੀਤੀ ਮਾਨ ਸਰਕਾਰ ਨਾਲ?
ਉਹ ਪੋਸੀਬਿਲਿਟੀ ਆ, ਪੋਸੀਬਿਲਿਟੀ ਆ, ਹਾਂ ਕਰਾਂਗੇ ਕਰਾਂਗੇ ਹਾਂ।
ਅਸੀਂ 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 ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਅਸੀਂ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਵਾਂਗੇ।
ਉਸ ਤੋਂ ਬਾਅਦ ਤੁਹਾਡਾ ਜਿਹੜਾ ਇਲੈਕਸ਼ਨ ਇੱਥੇ ਲੜਨਾ ਇ- ਇੱਕਦਮ ਕਿੱਦਾਂ ਇਹ ਹੋ ਗਿਆ ਪੋਸੀਬਿਲਿਟੀ?
ਨਹੀਂ, ਇਹ ਮੈਂ ਸਭਾ ਨਾਲ ਬਹੁਤ ਦੇਰ ਤੋਂ ਜੁੜੀ ਹੋਈ ਹਾਂ ਜੀ।
ਹੂੰ
ਔਰ ਜਿਹੜਾ ਇਲੈਕਸ਼ਨਸ ਦਾ ਕ੍ਰਾਈਟੇਰੀਆ ਹੈਗਾ, ਇਹਦੇ ਵਿੱਚ ਕੋਈ ਇਦਾਂ ਨਹੀਂ ਹੈਗਾ ਕਿ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਜਾਂ ਦੋ ਮਹੀਨੇ ਪਹਿਲਾਂ ਜਾਂ ਦੋ ਸਾਲ ਜਾਂ ਵੀਹ ਸਾਲ ਪੁਰਾਣੀ, ਜਦੋਂ ਵੀ ਤੁਹਾਡੀ ਮੈਂਬਰਸ਼ਿਪ ਹੈਗੀ ਆ, ਤੁਹਾਡਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਹੈਗਾ ਆ ਉਹ ਕਵਰ ਹੋਣਾ ਚਾਹੀਦਾ। ਔਰ ਸਭਾ ਦੇ ਨਾਲ ਔਰ ਪੰਜਾਬ ਦੇ ਨਾਲ ਬਹੁਤ ਦੇਰ ਤੋਂ ਜੁੜੀ ਹੋਈ ਆ। ਔਰ ਇਹਦੇ ਵਿੱਚ ਇਹ ਦੇਖੋ, ਬਿਲਕੁਲ ਇਹ ਓਪੋਨੈਂਟ ਜਿਹੜੇ ਹੈਗੇ ਇਲਜ਼ਾਮ ਲਗਾ ਰਹੇ ਆ। ਅਸੀਂ ਇਸ ਚੀਜ਼ ਨੂੰ ਐਨ ਆਰ ਆਈ ਸਭਾ ਦੇ ਹਿੱਤਾਂ ਵਾਸਤੇ ਕੰਮ ਕਰਨ ਵਾਸਤੇ ਅੱਛੇ ਤਰ੍ਹਾਂ ਕੰਮ ਕਰਨਾ ਹੈਗਾ। ਕੋਈ ਵੀ ਕੁਝ ਵੀ ਕਵੇ, ਅਸੀਂ ਉਸ ਚੀਜ਼ ਲਈ ਇਹਨਾਂ ਨਾਲ ਐਗਰੀ ਨਹੀਂ ਕਰਦੇ, ਕਿਉਂਕਿ ਇਸ ਜਿਹੜਾ ਸਭਾ ਦੀ ਮੈਂਬਰਸ਼ਿਪ ਦੀ ਕੰਡੀਸ਼ਨਸ ਹੈਗੀਆਂ ਆ, ਇਲੈਕਸ਼ਨਸ ਦੀਆਂ ਕੈਂਡੀਡੇਟਸ ਦੀਆਂ ਕੰਡੀਸ਼ਨ ਆ, ਉਹ ਅਸੀਂ ਪੂਰੀਆਂ ਜਿਹੜੀਆਂ ਹੈਗੀਆਂ ਉਹ ਫੁੱਲਫਿਲ ਕੀਤੀਆਂ ਜੀ।
ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਵੱਲੋਂ VOTING ਹੈ ਜਿਹੜੀ ਉਹ ਖਰੀਦੀ ਗਈ ਹੈਗੀ ਔਰ ਤੁਹਾਡੇ ਖਰੀਦੇ ਹੋਏ ਬੰਦੇ ਬੁਲਵਾਏ ਗਏ ਇੱਥੇ।
ਨਾ ਸਾਡੇ ਇਹਦੇ ਵਿੱਚ ਕੋਈ ਵੀ, ਦੇਖੋ, ਸਾਰੇ ਬੰਦੇ ਜਿਹੜੇ ਹੈਗੇ ਆ ਉਹ ਮੈਂਬਰਸ ਦੇ ਆ, ਪੋਲਿੰਗ ਬੂਥ ਹੋ ਰਹੇ ਆ, ਉਹਦੇ ਵਿੱਚ ਸਾਰੇ ਮੈਂਬਰ ਜਿਹੜੇ ਹੈਗੇ ਆ ਉਹ ਪੁਰਾਣੇ ਮੈਂਬਰਸ ਆ, ਕੋਈ ਦਸ ਸਾਲ ਤੋਂ ਹੈ, ਕੋਈ ਵੀਹ ਸਾਲ ਤੋਂ ਹੈਗਾ ਆ ਔਰ ਬੜੇ ਪੁਰਾਣੇ ਮੈਂਬਰਸ ਹੈਗੇ ਆ ਜੀ।
ਹੂੰ ਤੇ ਲੋਕਾਂ ਨੂੰ ਬਾਹਰ ਕਿਉਂ ਕੱਢਿਆ ਜਾ ਰਿਹਾ? VOTING right ਨੇ, ਉਹਨਾਂ ਨੂੰ ਵੋਟ ਨਹੀਂ ਦਿੱਤੇ ਦਿੱਤੇ ਜਾ ਰਹੇ, ਉਹ ਦਿਖਾ ਰਹੇ ਆਪਣੇ ਸਾਰੇ ਆਪਣੇ ਕਾਰਡ ਵਗੈਰਾ।
ਇਹਦੇ ਵਿੱਚ ਸਰ ਦੇਖੋ, ਅਸੀਂ ਤਾਂ ਕਨਸਟੀਟਿਊਸ਼ਨ, ਅਸੀਂ ਇਹਦੇ ਵਿੱਚ ਕਨਸਟੀਟਿਊਸ਼ਨ ਜਿਹੜਾ ਪੁਰਾਣੇ ਬੰਦੇ ਓਪੋਨੈਂਟ ਹੈਗੇ ਆ ਉਹੀ ਕਹਿ ਰਹੇ ਆ, ਜਿਹੜਾ ਕਨਸਟੀਟਿਊਸ਼ਨ ਆ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਪੰਜ ਸਾਲ ਬਾਅਦ ਜਿਹੜਾ ਕਾਰਡ ਉਹ ਰੀਨਿਊ ਹੋਣਾ ਚਾਹੀਦਾ ਉਹੀ। ਔਰ ਸਾਡੇ ਸਾਨੂੰ ਵੀ ਬੜੀ ਇਸ ਚੀਜ਼ ਦਾ ਪ੍ਰੋਬਲਮ ਆ ਰਹੀ ਆ ਕਿ ਜਿਹੜੇ ਕਈ ਵੋਟਰ ਚਾਹ ਰਹੇ ਸੀਗੇ ਕਿ ਸਾਨੂੰ ਵੋਟ ਪਾਉਣਾ, ਉਹ ਨਹੀਂ ਪਾ ਰਹੇ, ਉਹ ਨਹੀਂ ਪਾ ਸਕਦੇ ਕਿਉਂਕਿ ਜਿਹੜੇ ਕਾਰਡ ਹੈਗੇ ਆ ਉਹ ਪੰਜ ਸਾਲ ਤੋਂ ਪੁਰਾਣੇ ਆ। ਇਹ ਸਾਰਿਆਂ ਨੂੰ ਪ੍ਰੋਬਲਮ।
ਮੈਮ, ਇੱਕ ਕਾਰਡ ਕਿੰਨੀ ਦੇਰ ਲਈ ਵੈਲਿਡ ਹੁੰਦਾ ਹੈ?
ਇਹ ਪੰਜ ਸਾਲ ਲਈ ਜੀ ਕਨਸਟੀਟਿਊਸ਼ਨ।
ਦੋ ਹਜ਼ਾਰ ਵੀਹ ਦੇ ਕਾਰਡ ਬਣੇ ਹਨ, ਸਾਨੂੰ ਹੁਣ ਇੱਕ ਵੋਟਰ ਮਿਲੇ ਸੀ, ਉਹਨਾਂ ਦਾ ਦੋ ਹਜ਼ਾਰ ਵੀਹ ਨੂੰ ਇਸ਼ੂ ਹੋਇਆ ਕਾਰਡ, ਉਹਨਾਂ ਨੂੰ ਰਾਈਟ ਹੋਣਾ ਚਾਹੀਦਾ, ਉਹ ਬਾਹਰ ਖੜੇ ਨੇ, ਉਹਨਾਂ ਨੂੰ ਰਾਈਟ।
ਹਾਂਜੀ ਸਰ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਹਨਾ। ਹਾਂ, ਤੁਸੀਂ ਮੈਨੂੰ ਕਿੰਨੇ ਵੋਟਰਸ ਆ ਰਹੇ ਆ, ਮੈਂ ਤੁਹਾਨੂੰ ਮਤਲਬ ਇੱਕੋ ਤਾਂ ਨਹੀਂ ਕਹਿ ਸਕਦੀ, ਪਰ ਇਹ ਜੇ ਕੋਈ ਦੋ ਹਜ਼ਾਰ ਵੀਹ ਦਾ ਉਹਦੇ ਬਾਰੇ ਮੈਂ ਨਹੀਂ ਕਹਿ ਸਕਦੀ ਜੀ।
ਚਲੋ ਅੱਛਾ, ਇੱਕ ਮੈਮ ਇਹ ਦੱਸੋ ਕਿ ਇਹ N R I Sabha ਦੇ ਵਿੱਚ ਜ਼ਿਆਦਾਤਰ ਕੀ ਹੋ ਰਿਹਾ? ਪਿਛਲੀ ਵਾਰ ਵੀ ਜਿਹੜੇ ਪ੍ਰਧਾਨ ਬਣੇ ਸੀ ਉਹ ਇੱਥੇ ਅਵੇਲੇਬਲ ਹੀ ਨਹੀਂ ਹੁੰਦੇ, ਉਹ ਗੱਲਾਂ ਹੀ ਉਹਨਾਂ ਦਾ।
ਨਹੀਂ ਸਰ, ਆਪਾਂ ਇੱਦਾਂ ਕਰ, ਤੁਸੀਂ ਮੇਰੇ ਤੋਂ ਸਿਰਫ ਇਸ ਵਾਰੀ, ਹੁਣ ਮੈਂ ਤੁਹਾਡੇ ਤੋਂ ਮਾਫੀ
ਸਰ
ਨਹੀਂ ਨਹੀਂ ਨਹੀਂ, ਮੈਂ
ਚਾਹੁੰਦੀ ਹਾਂ।
ਸਰ ਇੱਕ
ਇਹ ਸ਼ਿਕਾਇਤ ਸ਼ਿਕਾਇਤ ਜਿਹੜੀ ਹੈਗੀ ਨਾ, ਮੈਂ ਨਹੀਂ, ਮੈਂ ਤੁਹਾਡੇ ਜਿਹੜੇ ਤੁਸੀਂ ਤੁਹਾਡਾ ਕੰਮ ਹੋਣਾ, ਜੇ ਕੋਈ ਜਿੱਤੋਗੇ ਉਹਨਾਂ ਦਾ ਜਿਹੜਾ ਕੰਮ ਹੈ ਮੈਂ ਉਹ ਪੁੱਛ ਰਿਹਾ, ਕਿਉਂਕਿ ਦੇਖੋ ਹੁੰਦਾ ਕੀ ਹੈ ਕਿ ਜ- ਜਦੋਂ ਕੋਈ N R I Sabha ਦਾ ਪ੍ਰਧਾਨ ਬਣ ਜਾਂਦਾ, ਉਹ ਜ਼ਿਆਦਾਤਰ ਵਿਦੇਸ਼ ਹੀ ਰਹਿੰਦਾ, ਤੇ ਐਨ ਆਰ ਆਈ ਦੇ ਜਿਹੜੇ ਹੈਗੇ ਪ੍ਰ- ਮਸਲੇ ਤਾਂ ਇੱਥੇ ਨੇ, ਉਹ ਹੱਲ ਨਹੀਂ ਹੁੰਦੇ।
ਹਾਂਜੀ ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ ਸਰ, ਹੂੰ ਹਾਂਜੀ ਸਰ।
ਇਹਦੇ ਲਈ ਤੁਸੀਂ ਕੀ ਕਰੋਗੇ?
ਅਸੀਂ ਦੇਖੋ, ਇਹ ਜਿਹੜੀ ਸਭਾ ਦਾ ਇਲੈਕਸ਼ਨਸ ਹੈਗੇ ਆ ਜੇ ਸਭਾ ਦੇ ਵਿੱਚ ਮੈਂ ਐਜ਼ ਏ ਪ੍ਰਧਾਨ ਆਉਂਦੀ ਆ ਤੇ ਜਿਹੜੀ ਉਹਦੀ ਕੰਡੀਸ਼ਨ ਹੈ, ਅਸੀਂ ਐਫੀਡੇਵਿਟ ਸਾਈਨ ਕਰਦੇ ਆ ਕਿ ਸਾਨੂੰ ਨੌਂ ਮਹੀਨੇ ਇੱਥੇ ਰਹਿਣਾ ਪੈਣਾ। ਉਹ ਕੰਡੀਸ਼ਨ ਜਿਹੜੀ ਹੈਗੀ ਆ, ਆਪਾਂ ਮੈਂ ਤਾਂ ਇੱਥੇ ਰਹਿੰਦੀ ਆ ਔਰ ਅਸੀਂ ਜੇ ਰੱਬ ਮਿਹਰ ਰੱਖੇ ਕਿ ਜੇ ਮੈਂ ਆਉਂਦੀ ਪ੍ਰੈਜ਼ੀਡੈਂਟ ਕੈਂਡੀਡੇਟ ਤਾਂ ਅਸੀਂ ਇੱਥੇ ਰਵਾਂਗੇ ਜੀ।
ਮੈਡਮ, ਤੁਹਾਡੇ ਵੱਲੋਂ ਆਪ ਗੱਲ ਕੀਤੀ ਗਈ ਸੀ ਕਿ ਜਿੰਨੀ VOTING ਹੈਗੀ ਹੈ ਉਸ ਤੋਂ ਤੀਜੇ ਹਿੱਸਾ VOTING ਹੈ ਜਿਹੜੀ ਉਹ ਹੋ ਰਹੀ ਹੈਗੀ ਹੈ, ਤਾਂ ਵਿੱਚੋਂ ਵੋਟਰਸ ਹੈ ਉਹ ਕਿੱਥੇ ਗਾਇਬ ਹੋ ਰਹੇ ਨੇ?
ਇਹਦੇ 'ਚ ਦੇਖੋ ਮੈਮ, ਜਿਹੜੀ ਚੌਵੀ ਹਜ਼ਾਰ ਐਕਚੁਅਲੀ ਵੋਟ ਬਣੀ ਹੋਈ ਆ,
ਹਾਂਜੀ, ਤੇਈ ਹਜ਼ਾਰ।
ਹੂੰ
ਤੇਈ ਹਜ਼ਾਰ ਚੌਵੀ ਹਜ਼ਾਰ ਦੇ ਲਾਗੇ ਹੈਗੀ ਹੈ, ਜਿਹੜੀ ਦੋ ਹਜ਼ਾਰ ਅੱਠ ਤੋਂ ਬਾਅਦ ਜਿਹੜੀ ਹੈ ਵੋਟ, ਇਹ ਵੋਟਰ ਲਿਸਟ ਹੀ ਰਿਵਾਈਜ਼ ਨਹੀਂ ਕੀਤੀ ਗਈ। ਇਹ ਮੈਂ ਬੜੀ ਵਾਰੀ ਕਹਿ ਚੁੱਕੀ ਔਰ ਬੜੀ ਵੱਡੀ ਸਮੱਸਿਆ, ਕਿਉਂਕਿ ਸਾਨੂੰ ਤਾਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਮੈਂ ਘੁੰਮੀ ਆ ਔਰ ਮੈਂ ਬਹੁਤ ਜ਼ਿਆਦਾ ਵੱਡੀਆਂ ਪ੍ਰੋਬਲਮ ਫੇਸ ਕੀਤੀਆਂ ਹੈਗੀਆਂ ਕਿ ਸਾਨੂੰ ਵੋਟਰ ਲੱਭਣ 'ਚ ਬਹੁਤ ਪ੍ਰੋਬਲਮ ਆ ਰਹੀ ਆ।
ਹੂੰ ਹੂੰ ਹੂੰ
ਤੇ ਹੁਣ ਵੀ ਦੇਖੋ, ਅਸੀਂ ਜੇ ਇਹ ਕਹੀਏ ਤੇ ਵੋਟਰਸ ਜਿਹੜੇ ਹੈਗੇ ਆ, ਜਿਹੜੇ ਕੰਡੀਸ਼ਨਸ ਹੈਗੀਆਂ, ਇਹ ਸਾਡੇ ਜਿਹੜੇ ਪਹਿਲਾਂ ਪ੍ਰੈਜ਼ੀਡੈਂਟ ਸੀਗੇ ਉਹਨਾਂ ਨੇ ਬਣਾਈਆਂ, ਅਸੀਂ ਤਾਂ ਫੋਲੋ ਕਰ ਰਹੇ ਹਾਂ
ਅੱਛਾ, ਤੁਸੀਂ ਹੁਣ ਕਿਹੜੇ ਕਿਹੜੇ
ਕੀ ਕੀ ਸੋਧ ਤੁਸੀਂ ਕਰਨਾ ਹੁਣ ਜੇ ਤੁਸੀਂ ਜਿੱਤ ਜਾਂਦੇ ਹੋ?
ਜੀ। ਦੇਖੋ ਅਸੀਂ ਵੋਟ ਜਿਸ ਤਰ੍ਹਾਂ ਮੈਡਮ ਤੁਸੀਂ ਕਿਹਾ ਕਿ ਮੈਨੂੰ ਤਾਂ ਬਹੁਤ ਸਫਰ ਕੀਤਾ ਮੈਂ, ਔਰ ਮੈਂ ਇਹੀ ਕਰਾਂਗੀ ਕਿ ਵੋਟਰ ਲਿਸਟ ਨੂੰ ਅਸੀਂ ਰਿਵਾਈਜ਼ ਕਰਾਂਗੇ ਕਿਉਂਕਿ ਇਹ ਦੋ ਹਜ਼ਾਰ ਅੱਠ ਤੋਂ ਬਾਅਦ 'ਚ ਨਹੀਂ ਹੋਈ।
ਹੂੰ ਹੂੰ
ਔਰ ਦੂਸਰਾ ਜਿਹੜਾ ਹੈਗਾ ਹੈ ਕਿ ਜਿਸ ਤਰ੍ਹਾਂ ਜਿਹੜੇ ਕਾਰਡਸ ਦੀ ਬੜੀ ਵੱਡੀ ਸਮੱਸਿਆ ਆਈ ਆ, ਉਹ ਮੈਂ ਆਪ ਫੇਸ ਕਰ ਰਹੀ ਹਾਂ ਕਿ ਕਈ ਚਾਹਵਾਨ ਹੈਗੇ ਵੋਟ ਪਾਉਣ ਦੇ, ਉਹ ਨਹੀਂ ਪਾ ਸਕਦੇ, ਹਨਾ।
ਹੂੰ ਹੂੰ ਹੂੰ।
ਤੇ ਜਿਹੜਾ ਵੋਟ ਦਾ ਜਿਹੜਾ ਅਧਿਕਾਰ ਹੈਗਾ, ਇਹਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਕਿੱਦਾਂ ਇਹ ਸਮੱਸਿਆ ਜਿਹੜੀ ਅਗਲੀਆਂ ਚੋਣਾਂ ਦੇ ਵਿੱਚ ਨਾ ਫੇਸ ਕੀਤੀ ਹੈ।
ਇੱਕ ਚੀਜ਼ ਇਹ ਵੀ ਹੈ ਕਿ ਐਨ ਆਰ ਆਈ ਜਿਹੜੇ ਹੈਗੇ ਨੇ, ਵੋਟ ਜਿਹੜੀ ਚੋਣਾਂ ਹੁੰਦੀਆਂ ਉਹਦੇ ਵਿੱਚ ਇੰਟਰਸਟ ਨਹੀਂ ਦਿਖਾ ਰਹੇ, ਇਹਨੂੰ ਲੈ ਕੇ ਕੀ ਕਾਰਨ ਸਮਝਦੇ ਹੋ ਤੇ ਇਹਦੇ ਲਈ ਤੁਸੀਂ ਕੋਸ਼ਿਸ਼ ਕਰੋਗੇ?
ਸਰ ਇਹਦਾ ਹਾਂ ਹਾਂ ਇਹਦੇ ਲਈ ਸਰ ਦੇਖੋ, ਜਿਹੜੀ ਨਿਰਾਸ਼ਾ ਹੈਗੀ ਹੈ ਨਾ, ਕਿਉਂਕਿ ਸਭਾ ਜਿਹੜੀ ਬੜੀ ਦੇਰ ਤੋਂ ਇਹ ਡੋਰਮੈਂਟ ਆ, ਤੇ ਅਸੀਂ ਇਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਇਹ ਹੋਪ ਕਰਦੇ ਹਾਂ ਕਿ ਅਗਲੀ ਵਾਰੀ ਇਹ ਅੱਛਾ ਹੋਏਗਾ, ਕਿਉਂਕਿ ਜਦੋਂ ਸਭਾ ਨਾਲ ਲੋਕ ਜੁੜਨਗੇ, ਕੰਮ ਹੋਣਗੇ ਔਰ ਉਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਮਿਲੇਗਾ, ਤੇ ਆਬਵੀਅਸਲੀ ਸਭਾ ਨਾਲ ਲੋਕ ਜੁੜਨਗੇ ਔਰ ਐਨ ਆਰ ਆਈਜ਼ ਦੇ ਵਿੱਚ ਉਤਸ਼ਾਹ ਦੁਬਾਰਾ ਆਏਗਾ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਵੈਸੇ ਸ਼ੋਰਟ ਨੇਮ ਮੈਨੂੰ ਦੇਵ ਥਿੰਦ ਵੀ ਕਹਿੰਦੇ ਆ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਵੈਸੇ ਯੂਕੇ ਤੋਂ ਆ ਤੇ ਇੱਥੇ ਆਪਣਾ ਹੈਗਾ ਆ ਸ਼ਹੀਦ ਭਗਤ ਸਿੰਘ ਨਗਰ ਬੰਗਾ।
ਅੱਜ N R I Sabha ਦੀ ਚੋਣਾਂ ਹੋ ਰਹੀਆਂ ਨੇ, ਤੁਸੀਂ ਵੋਟ ਪਾਉਣ, ਕੀ ਤੁਹਾਨੂੰ ਲੱਗਦਾ ਕਿ ਕਿੱਦਾਂ ਦਾ ਕੈਂਡੀਡੇਟ ਹੋਣਾ ਚਾਹੀਦਾ?
ਕੈਂਡੀਡੇਟ ਜੀ ਹੋਣਾ ਚਾਹੀਦਾ ਜਿਹੜਾ ਕਿ ਐਕਚੁਅਲ ਚ ਐਨ ਆਰ I ਦੀ ਜਿਹੜੀ ਆ ਉਹ ਗੱਲ ਸੁਣੀ ਤੇ ਜੋ ਸਮੱਸਿਆਵਾਂ ਆ ਰਹੀਆਂ ਐਨ ਆਰ I ਨੂੰ, ਉਹ ਜਿਹੜੀਆਂ ਉਹਨਾਂ ਦਾ ਹੱਲ ਕੀਤਾ ਜਾਵੇ।
ਇਸ ਤੋਂ ਪਹਿਲਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ N R I Sabha ਦੀ, ਕਿ ਐਨ ਆਰ I ਖੁਸ਼ ਨਹੀਂ ਹੈ ਕਿ ਉਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ?
ਬਿਲਕੁਲ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ। ਜੇ ਐਨ ਆਰ ਆਈਆਂ ਦੇ ਮਸਲੇ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਆ ਵੱਧ ਰਹੇ ਆ then day ਬਾਈ ਡੇ। ਅਸੀਂ ਹੁਣ ਆਪ ਇੱਥੇ ਖੁਦ ਰਹਿੰਦੇ ਆ ਕਰਕੇ ਸਾਨੂੰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਵੀ ਸਾਡੇ ਕੋਲ, ਮੇਰੇ ਕੋਲ ਐਸ ਬੀ ਐਸ ਨਗਰ ਦੇ ਮੇਰੇ ਕੋਲ ਪੰਜਾਹ ਕੁ ਕੇਸ ਹੋਣੇ ਆ ਜੀ ਜਿਹੜੇ ਆਇਓ ਆ।
ਇਹ ਜਿਹੜਾ ਪ੍ਰਧਾਨ ਬਣੇਗਾ, ਤੁਸੀਂ ਉਹਦੇ ਕੋਲ ਕੀ ਉਮੀਦ ਰੱਖਦੇ ਹੋ?
ਪ੍ਰਧਾਨ ਕੋਲੋਂ ਇਹੀ ਉਮੀਦ ਰੱਖਦੇ ਆ ਜੀ ਕਿ ਉਹ ਪਹਿਲਾਂ ਤਾਂ ਜੇ- ਜਿਹੜੀਆਂ ਇਹਦੇ ਵਿੱਚ ਸੋਧਾਂ ਹੋਣੀਆਂ ਚਾਹੀਦੀਆਂ ਬਹੁਤ, ਜੋ ਕਿ ਪਹਿਲਾਂ ਨਹੀਂ ਕੀਤੀਆਂ ਗਈਆਂ, ਕਿਉਂਕਿ ਚੌਵੀ ਹਜ਼ਾਰ ਮੈਂਬਰ ਆ ਇਹਦੇ ਵਿੱਚ। ਪਹਿਲਾਂ ਕਿਸੇ ਜਿਹੜੇ ਪੁਰਾਣੇ ਪ੍ਰਧਾਨ ਸੀ, ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਲਿਸਟਾਂ ਜਿਹੜੀਆਂ ਉਹ ਅਪਡੇਟ ਨਹੀਂ ਕੀਤੀਆਂ ਗਈਆਂ ਤੇ ਸਹੀ ਇਨਫੋਰਮੇਸ਼ਨ ਨਹੀਂ ਸਰ ਕਿਸੇ ਨੂੰ ਵੀ ਮਿਲ ਰਹੀ ਤੇ ਇਹ ਬਹੁਤ ਕੁਛ ਆ ਜੀ। ਜਿੱਦਾਂ ਹੁਣ ਐਗਜ਼ਾਮਪਲ ਦੇ ਦਿੰਦਾ ਵੀ ਕਿਸੇ ਦੀ ਡੈਥ ਹੋ ਗਈ ਆ, ਵੀ ਉਹ ਵੀ ਵਿੱਚੇ ਹੀ ਆ ਜੇ, ਵੀ ਇਦਾਂ ਦੀਆਂ ਕਾਫੀ ਛਾਂਟੀ ਹੋਣੀ ਚਾਹੀਦੀ ਆ। ਬਾਕੀ ਇੱਕ ਹੋਰ ਜਿਹੜੇ ਅ, ਦੇਖ ਰਿਹਾ ਸੀ ਮੁੱਦਾ ਸੀਗਾ ਕਿ ਵੀ ਨੱਬੇ ਡੇਜ਼ ਜਿਹੜਾ ਆ ਵੀ ਕੰਟਰੀ ਤੋਂ ਬੰਦਾ ਬਾਹਰ ਰਹਿ ਜਾਂਦਾ, ਉਹ ਵੋਟ ਪਾਉਣ ਦਾ ਹੱਕ, ਆਪਣਾ ਵੋਟ ਪਾਉਣ ਦਾ ਹੱਕਦਾਰ ਸੀ ਜਾਂ ਆਪਣਾ ਕਾਰਡ ਜਿਹੜਾ ਉਹਨਾਂ ਦੇ ਆਇਡੈਂਟੀ ਬਣ ਸਕਦੀ ਸੀ। ਇਹ ਵੀ ਗੱਲਾਂ ਗਲਤ ਆ ਜੀ, ਕਿਉਂਕਿ ਐਕਚੁਅਲ ਦੇ ਵਿੱਚ ਹੁਣ ਕਈ ਤਾਂ ਇਹ ਜਿਹੜੇ ਵੋਟਾਂ ਪਹਿਲਾਂ ਬਣੀਆਂ ਆ, ਕਈ ਤਾਂ ਇਦਾਂ ਦੇ ਵੀ ਹੈਗੇ ਆ ਵੀ ਉਹ ਮੈਨੂੰ ਲੱਗਦਾ ਉੱਥੋਂ ਡਿਪੋਰਟ ਹੋ ਕੇ ਆਏ ਆ ਆਪਣੇ, ਜਾਂ ਇਦਾਂ ਦੇ ਵੀ ਹੈਗੇ ਆ ਜਿਹੜੇ ਇਹਨਾਂ ਨੂੰ ਮੈਨੂੰ ਲੱਗਦਾ ਦਸ ਪੰਦਰਾਂ ਸਾਲ ਹੋ ਗਏ, ਉਹ ਮੁੜ ਕੇ ਗਏ ਹੀ ਨਹੀਂ ਹੈਗੇ, ਉਹਨਾਂ ਦਾ ਐਨ ਆਰ I status ਹੀ ਨਹੀਂ ਹੈਗਾ। ਜੇ ਉਹਨਾਂ ਦਾ ਐਨ ਆਰ I status ਨਹੀਂ ਹੈਗਾ ਤੇ ਫਿਰ ਉਹਨਾਂ ਨੂੰ ਵੋਟ, ਉਹਨਾਂ ਮੈਂਬਰ ਬਣਨ ਦਾ ਵੀ ਕੋਈ ਹੱਕ ਨਹੀਂ ਮੇਰੇ ਖਿਆਲ ਸਾਹਿਬ ਨਾਲ।